ਨਜਾਇਜ਼ ਕਬਜ਼ਾ ਨੂੰ ਲੈ ਕੇ ਜੋ ਵੀ ਕਾਰਵਾਈ ਹੋਈ ਹੈ ਜੀ ਜੁੱਧ ਨਸ਼ਾ ਵਿਰੁੱਧ ਜੋ ਵੀ ਪ੍ਰਸ਼ਾਸਨ ਨੇ ਇਹ ਕਾਰਵਾਈ ਕੀਤੀ ਹੈ ਉਹਦਾ ਅਸੀਂ ਸਵਾਗਤ ਕਰਦੇ ਹਾਂ ਜੇ ਇਹ ਨਸ਼ਾ ਵਿਰੁੱਧਤਾ ਪਰ ਜਿਹੜੀ ਇਹ ਕਾਰਵਾਈ ਹੋਈ ਹੈ ਅੱਜ ਇੱਥੇ ਪਿੱਖੀ ਦੇ ਵਿੱਚ ਉਹ ਸਿਰਫ ਇੱਕ ਛੋਟੀਆਂ ਮੱਛੀਆਂ ਨੇ ਜੇ ਅਸੀਂ ਦੇਖੀਏ ਨਸ਼ੇ ਦੀਆਂ ਇੱਥੇ ਬਾੜੀਆਂ ਵੱਡੀਆਂ-ਵੱਡੀਆਂ ਮੱਛੀਆਂ ਨੇ ਉਹ ਤਾਂ ਇੱਕ ਛੋਟਾ ਜਿਹਾ ਤਣਕਾ ਹੈ ਤਣਕਾ ਟਾਉਣ ਦਾ ਕੀ ਫਾਇਦਾ ਪਹਾਟਾ ਟਾਓ ਜਟਾਉਣਾ ਤਣਕਿਆਂ ਨਾਲ ਕੁਝ ਨਹੀਂ ਬਣਨਾ ਉਰੇ ਲੋਕਾਂ ਦੇ ਪੁੱਤ ਬਚਾਉਣੇ ਨੇ ਤਾਂ ਵੱਡੀਆਂ ਮੱਛੀਆਂ ਨੂੰ ਹੱਥ ਪਾਓ ਅਸੀਂ ਸਵਾਗਤ ਕਰਦੇ ਜੇ ਇਸ ਇੱਕ ਇੱਥੇ ਕਿਸੇ ਚੰਗੇ ਨਸ਼ਾ ਤਸਕਰ ਦਾ ਘਟਾਇਆ ਹੁੰਦਾ ਤਾਂ ਅਸੀਂ ਸਵਾਗਤ ਕਰਦੇ ਪਰ ਮਹਿਮਛੇੜੀ ਹੈ ਉਹਦਾ ਸਵਾਗਤ ਹੀ ਕਰਾਂਗੇ ਅਸੀਂ ਪੰਜਾਬ ਪੁਲਿਸ ਦਾ ਵੀ ਧੰਨਵਾਦ ਕਰਦੇ ਆਂ ਵੀ ਲੱਗੇ ਤਾਂ ਹੈਗੇ ਚੱਲੋ ਜੀ ਅੱਗੇ ਪਰ ਸਮਾਜ ਤੁਹਾਡਾ ਸਾਥ ਦੇਣ ਨੂੰ ਤਿਆਰ ਹੈ ਸਮਾਜ ਦਾ ਸਾਥ ਲਓ ਸਰਕਾਰ ਦੇ ਇਸ ਫੈਸਲੇ ਨੂੰ ਕਿਵੇਂ ਦੇ ਸਰਕਾਰ ਦਾ ਫੈਸਲਾ ਵਧੀਆ ਜੀ ਪਰ ਥੱਲੇ ਲਾਗੂ ਨਹੀਂ ਹੋ ਰਿਹਾ ਉਹ ਫੈਸਲਾ ਥੱਲੇ ਲਾਗੂ ਹੋਵੇ ਫੇਰ ਹੀ ਫਾਇਦਾਗਾ ਛੋਟੇ ਮੋਟੇ ਦਾ ਘਰ ਨਹੀਂ ਢਾਉਣਾ ਚਾਹੀਦਾ ਇਹ ਤਾਂ ਵਿਚਾਰੇ ਛੋਟੇ ਮੋਟੇ ਨੇ ਜਿਹੜੇ ਵੱਡੇ ਨੇ ਉਹਨਾਂ ਦੇ ਢਾਉ ਫੇਰ ਬੰਦ ਹੋਊਗਾ ਇਹਦੀ ਚੈਨ ਨੂੰ ਤੋੜਿਆ ਜਾਵੇ ਇਹ ਨਜਾਇਜ਼ ਕਬਜ਼ੇ ਲੈ ਕੇ ਢਾਆ ਗਿਆ ਕਿਵੇਂ ਲੱਗਦਾ ਵੀ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਆ ਉਹ ਕਰਨੇ ਚਾਹੀਦੇ ਜਿਵੇਂ ਹੁਣ ਕਰ ਰਹੇ ਨੇ ਨਜਾਇਜ਼ ਕਬਜ਼ਾ ਤਾਂ ਦੇਖੋ ਜੀ ਕਿਸੇ ਨੂੰ ਵੀ ਨਹੀਂ ਕਰਨਾ ਚਾਹੀਦਾ ਨਜਾਇਜ਼ ਕਬਜ਼ੇ ਤਾਂ ਹੈਗੇ ਨੇ ਮੰਨਦੇ ਆਂ ਸੀ ਇਹ ਨਜਾਇਜ਼ ਕਬਜ਼ਾ ਹੈਗਾ ਪਰ ਨਜਾਇਜ਼ ਕਬਜ਼ੇ ਦਾ ਇ ਸੁਣਿਆ ਮੈਂ ਕਹਿੰਦੇ 66 67 ਕਨਾਲਾ ਨੇ ਫਿਰ ਸਾਰਿਆਂ ਦੇ ਢਾਡੋ ਇਹਨਾਂ ਦਾ ਕੱਲਿਆਂ ਦਾ ਕਿਉਂ ਹੋਟ ਸ਼ੁਰੂਆਤ ਦੀ ਕਾਰਵਾਈ ਕਿਵੇਂ ਲੱਗ ਰਹੀ ਹੈ ਸ਼ੁਰੂਆਤ ਦੀ ਕਾਰਵਾਈ ਜੀ ਵਧੀਆ ਹੈ ਜੇ ਇਹ ਮਹਿੰਮ ਅੱਗੇ ਚੱਲੂਗੀ ਜੇ ਇੱਥੇ ਰੁਕ ਗਈ ਤਾਂ ਇਹਦਾ ਕੋਈ ਫਾਇਦਾ ਨਹੀਂ ਹੈਗਾ ਅਸੀਂ ਕਹਿੰਦੇ ਹਾਂ ਵੀ ਇਹ ਮਹਿੰਮ ਜਾਰੀ ਰਹੇ ਉਹਨਾਂ ਚਿਰ ਜਿੰਨਾ ਚਿਰ ਨਸ਼ਾ ਇੱਥੋਂ ਪੰਜਾਬ ਚੋਂ ਖਤਮ ਨਹੀਂ ਹੁੰਦਾ ਇਹ ਨਾ ਐਕਚੁਅਲੀ ਬਕਬਕ ਅਦਾਲਤਾਂ ਦੇ ਵੀ ਕਾਫੀ ਸ਼ਕਤੀ ਨਾਲ ਲਿਆ ਜਾ ਰਿਹਾ ਕਿਉਂਕਿ ਜਿਹੜੇ ਨਗਰ ਪੰਚਾਇਤ ਜਾਂ ਨਗਰ ਕੌਂਸਲਾਂ ਜਾਂ ਕਾਰਪੋਰੇਸ਼ਨਾਂ ਦੀ ਸਰਕਾਰੀ ਜਗ੍ਹਾ ਜੇ ਕਿਸੇ ਨੇ ਉੱਥੇ ਨਜਾਇਜ਼ ਕਬਜ਼ੇ ਕਰਕੇ ਘਰ ਵਗੈਰਾ ਜਾਂ ਕੋਈ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਉਹਨਾਂ ਨੂੰ ਦੂਰ ਕਰਵਾਉਣ ਵਾਸਤੇ ਜਿਹੜੀ ਰੂਟੀਨ ਚ ਕਾਰਵਾਈ ਚੱਲਦੀ ਰਹਿੰਦੀ ਆ ਉਹਦੇ ਤਹਿਤ ਨਗਰ ਪੰਚਾਇਤ ਪੇਖੀ ਦੇ ਅਧਿਕਾਰੀਆਂ ਨੇ ਇੱਥੇ ਆਈਡੈਂਟੀਫਾਈ ਕੀਤੇ ਸੀ ਨਜਾਇਜ਼ ਕਬਜ਼ੇ ਉਹਨਾਂ ਨੂੰ ਢਾਉਣ ਵਾਸਤੇ ਅੱਜ ਕਾਰਵਾਈ ਚੱਲ ਰਹੀ ਆ ਇਹਦੇ ਵਿੱਚ ਪੁਲਿਸ ਮਦਦ ਵੀ ਮੰਗੇ ਗਈ ਸੀ ਉਹਨਾਂ ਵੱਲੋਂ ਤੇ ਡਿਊਟੀ ਮੈਜਿਸਟਰੇਟ ਦੀ ਵੀ ਮੰਗ ਕੀਤੀ ਗਈ ਸੀ ਅੱਜ ਫਿਰ ਉਸ ਦੇ ਮੁਤਾਬਕ ਕਿਉਂਕਿ ਜਦੋਂ ਉਪਨੀਜਾਇਲ ਕਪ ਦਾ ਰਿਮੂਵਲ ਪਰਵਾਨਿਆ ਤਾਂ ਲੜਾਈ ਥੋੜਾ ਜਿਹਾ ਅਮਨ ਕਾਨੂੰਨ ਦੀ ਸਥਿਤੀ ਭੰਗ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ ਉਹਦੇ ਕਰਕੇ ਐਡਕੁਏਟ ਪੁਲਿਸ ਫੋਰਸ ਇੱਥੇ ਲੱਗੀ ਹੋਈ ਹੈ ਹੈਲਥ ਡਿਪਾਰਟਮੈਂਟ ਦੇ ਐਂਬੂਲੈਂਸ ਟੀਮ ਵੀ ਹੈਗੀ ਇੱਥੇ ਫਾਇਰ ਬ੍ਰਿਗੇਡ ਵੀ ਅਸੀਂ ਮੰਗਵਾਈ ਆ ਤੇ ਇਸ ਤੋਂ ਇਲਾਵਾ ਡਿਊਟੀ ਮੈਜਿਸਟਰੇਟ ਵੀ ਤਾਇਨਾਤ ਨੇ ਤੇ ਉੱਚ ਅਧਿਕਾਰੀਆਂ ਦੇ ਹੁਕਮ ਅਨੁਸਾਰ ਮੈਂ ਵੀ ਇੱਥੇ ਪ੍ਰੈਜ਼ੈਂਟ ਆ ਸਰ ਕੱਲਾ ਨਜਾਇਜ਼ ਕਬਜੇ ਦਾ ਮਸਲਾ ਹੈ ਜਾਂ ਨਸ਼ਿਆਂ ਵਾਲੀ ਜਿਹੜੀ ਮੁਹਿੰਮ ਚੱਲੀ ਆ ਉਸ ਦੇ ਤਹਿਤ ਵੀ ਇਹ ਹੋਈ ਹੈ ਕਾਰਵਾਈ ਇਹ ਵੈਸੇ ਕਿਉਂਕਿ ਨਗਰ ਪੰਚਾਇਤ ਦੀ ਜਿਹੜੀ ਸਰਕਾਰੀ ਜਗ੍ਹਾ ਹੈ ਮਾਲਕੀ ਜਗ੍ਹਾ ਹੈ ਉਹਦੇ ਉੱਤੇ ਨਜਾਇਜ਼ ਕਬਜ਼ਾ ਕਰਨ ਕਰਕੇ ਖਾਸ ਤੌਰ ਤੇ ਜਿਹੜੀ ਛੱਪੜ ਦੀ ਜਗ੍ਹਾ ਹੈ ਇਹ ਜਿਹੜੇ ਛੱਪੜ ਨੇ ਮਤਲਬ ਇਹਦੇ ਉੱਪਰ ਜਿਆ ਕੋਈ ਨਜਾਇਜ਼ ਕਬਜ਼ਾ ਕਰਕੇ ਬਣਾਉਂਦਾ ਤਾਂ ਉਹਦੇ ਵਾਸਤੇ ਥੋੜੀ ਜਿਹਾ ਅਲੱਗ ਹਦਾਇਤਾਂ ਨੇ ਉਹਦੇ ਤਹਿਤ ਵੀ ਵੈਸੇ ਕਾਰਵਾਈ ਆਰੰਭ ਹੀ ਗਈ ਸੀਗੀ ਉਦਰਤੀ ਜਿਹੜੇ ਇਹ ਜਿਹੜੇ ਮਕਾਨ ਮਾਲਕ ਜਾਂ ਕਾਬਜਕਾਰ ਸੀਗੇ ਇਹ ਨਸ਼ੇ ਦੇ ਨਸ਼ੇ ਨੂੰ ਵੇਚਣ ਦਾ ਕੰਮ ਵੀ ਕਰਦੇ ਸੀ ਪਤਾ ਲੱਗਿਆ ਵੀ ਇਹ ਜਿਹੜੇ ਇਹਨਾਂ ਦੇ ਕਾਬਜਕਾਰ ਸੀ ਜਿਹੜੇ ਮੁਖੀ ਸੀਗੇ ਉਹ ਜੇਲ੍ਹ ਦੇ ਵਿੱਚ ਵੀ ਨੇ ਤੇ ਉਹਨਾਂ ਦੇ ਖਿਲਾਫ 6 6 7 7 ਪਰਚੇ ਵੀ ਨੇ ਐਨਡੀਪੀਐਸ ਐਕਟ ਦੇ ਅ ਇਸ ਕਰਕੇ ਇਸ 66 ਦਾ ਜਿਹੜਾ ਰਕਬਾ 68 ਕਨਾਲ ਹੈ ਨਹੀਂ ਦੇਖੋ ਐਗਜੈਕਟ ਤਾਂ ਮੈਨੂੰ ਇੰਚ ਤੱਕ ਇਨਫੋਰਮੇਸ਼ਨ ਹੈ ਨਹੀਂ ਕਿਉਂਕਿ ਅਸੀਂ ਤਾਂ ਡਿਊਟੀ ਮੈਜਿਸਟ੍ਰੇਟ ਹੀ ਇੱਥੇ ਸਾਡੀ ਟੀਮ ਕੰਮ ਕਰ ਰਹੀ ਆ ਤੇ ਬਾਕੀ ਨਗਰ ਨਗਰਪੰਚਾਇਤ ਪੀਖੇ ਕੋਲ ਸਾਰਾ ਰਿਕਾਰਡਿੰਗ ਆ ਜਿਸ ਤਰ੍ਹਾਂ ਦੋ ਘਰਟਾਏ ਗਏ ਨੇ ਕਿ ਹੋਰ ਵੀ ਘਰ ਜਿਹੜੇ ਇੱਥੇ ਨਜਾਇਜ਼ ਕਬਜ਼ੇ ਨੂੰ ਵੀ ਡਾਫੀ ਫਿਲਹਾਲ ਉਹਨਾਂ ਵੱਲੋਂ ਇਹ ਦੇਖੋ ਦੋ ਘਰਾਂ ਨੂੰ ਟਾਉਣ ਵਾਸਤੇ ਕਾਰਵਾਈ ਸ਼ੁਰੂ ਵੀ ਗਈ ਆ ਇਸ ਤੋਂ ਬਾਅਦ ਇਹ ਤੇ ਨਗਰਪੰਚਾਇਤ ਪੀਖੇ ਨੇ ਆਪਣੀ ਡਿਊਟੀ ਕਰਨੀ ਆ ਚਲੋ ਉਸ ਤੋਂ ਬਾਅਦ ਦੇਖਣਗੇ ਉਹ ਜੇ ਕੋਈ ਨਜਾਇਜ਼ ਕਬਜ਼ਾ ਜਿਹੜਾ ਘਰਟਾਇਆ ਉਧਰ ਨਿਸ਼ਾਨਾ ਇਹ ਵੀ ਨਿਸ਼ਾਨਾ ਦਾ ਕੰਮ ਕਰਦੇ ਆ ਨਾ ਮੈਨੂੰ ਐਗਜ਼ੈਕਟਲੀ ਇਹ ਪਤਾ ਨਹੀਂ ਉਹਨਾਂ ਦੇ ਕਹਿਣ ਮੁਤਾਬਕ ਇਹ ਹੈ ਪਰ ਨਜਾਇਜ਼ ਕਬਜ਼ਾ ਤਾਂ ਨਜਾਇਜ਼ ਕਬਜ਼ ਅਸੀਂ ਇੱਥੇ ਸਾਂਸੀ ਮੋਹੱਲਾ ਵਿਖੇ ਡਿਸਟ੍ਰਿਕਟ ਮਾਨਸਾ ਦੇ ਵਿੱਚ ਇੱਥੇ ਖੜੇ ਹੈਗੇ ਸਾਨੂੰ ਈਓ ਨਗਰ ਪੰਚਾਇਤ ਵਿਖੇ ਵੱਲੋਂ ਪੁਲਿਸ امداد ਦੇਣ ਵਾਸਤੇ ਇੱਕ ਲੈਟਰ ਪ੍ਰਾਪਤ ਹੋਇਆ ਸੀ ਉਸੇ ਕੀ ਕੰਪਲਾਈਂਸ ਕਰਨ ਵਾਸਤੇ ਅਸੀਂ ਬਾਰੀ ਮਾਤਰਾ ਮੇ ਪੁਲਿਸ ਫੋਰਸ ਇੱਥੇ ਡਿਪਲੋਏ ਕੀਤਾ ਹੈਗਾ ਜੋ ਨਗਰ ਪੰਚਾਇਤ ਕੀ ਲੈਂਡ ਕੇ ਉੱਪਰ ਜੋ ਇਲੈਗਲ ਉਸਾਰੀ ਕੀਤੀ ਗਈ ਸੀ ਉਸ ਨੂੰ ਡਿਮੋਲਿਸ਼ ਕਰਨ ਵਾਸਤੇ ਇਹ ਪ੍ਰਕਿਰਿਆ ਜਾਰੀ ਹੈਗੀ जदों ये दोनों बंद है जो गुरप्रीत सिंह और जग् सिंह इन का जो क्रिमिनल रिकॉर्ड हैगा वो भी है गुरप्रीत सिंह के खिलाफ एन डी के पांच मुकदमे दर्ज है और जग् सिंह के खिलाफ एन डी पी एस के चार मुकदमे दर्ज है तो जो पंजाब सरकार की जो इलीगली एक्वायर्ड प्रॉपर्टीज़ है इलीगल लैंड पे उन पर जो मुहिम चल रही है उसके तहत जो ईओ साहब ने सूँ जो लिखे थे उस मुताबिक कार्रवाई तुम तो देख रहे हो इन प्रोसैस चल रही हैगी इतिस डिपार्टमेंटपुर दो नशा तस्करा घर फ्रीज किए गए उन्होंने कोई कार्रवाई हो बिल्कुल जी हर एंगल से जो पुलिस वालों जो ड्रग्स के जो पैडलर्स है गे, या जो बड़े माफिया है गे, उनके खिलाफ जो लीगल प्रोसेस उठ करके सारी कार्रवाई असं गायें बगाए कर भी रहे हैं और आगे भी कंटिन्यू जारी रहनी है